ਉਹ ਬਕਾਲਾ ਤਸਕੀਰ ਦੇ ਮਸਾਤ ਹੋਈ ਉਹ ਤੇ ਉਹਨਾਂ ਦੀ ਵਾਈਫ ਤੇ ਉਹਨਾਂ ਦਾ ਭਾਈ ਸਾਹਿਬ ਪਿਛਲੇ ਦਿਨੀ ਡਲੋਜੀ ਤੇ ਡਲੋਜੀ ਤੋਂ ਕੇ ਖਜ਼ਾਨ ਇੱਕ ਤਸਵਾ ਥੋੜਾ ਵੇਖਣ ਵਾਲੀ ਪਲੇਸ ਉੱਥੇ ਗਏ ਸੀ ਉੱਥੇ ਇਹਨਾਂ ਦਾ ਝਗੜਾ ਹੋਇਆ ਤੇ ਸਮੂਹਕ ਭੀੜ ਨੇ ਇਹਨਾਂ ਤੇ ਹਮਲਾ ਕੀਤਾ ਉਹਦੇ ਇਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਪਿਛਲੇ 3-4 ਦਿਨ ਤੋਂ ਆਪਣਾ ਇਲਾਜ ਕਰਾ ਰਹੇ ਉਹਨਾਂ ਦਾ ਮੈਂ ਪਤਾ ਲੈਣ ਆਇਆ ਸੀਗਾ ਉਹਦੇ ਅਸੀਂ ਬਲੇ ਤੈ ਕੀਤਾ ਕਿਉਂਕਿ ਪੰਜਾਬ ਦੇ ਬਹੁਤ ਸਾਰੇ ਜਿਹੜੇ ਟੂਰਿਸਟ ਉਹ ਵੀ ਬਾਅਦ ਜਾਂਦੇ ਆ ਹਿਮਾਚਲ ਦੇ ਵਿੱਚ। ਔਰ ਜਿਹੜੇ ਇਹਨਾਂ ਦਾ ਹੀ ਵੀ ਜੇ ਆਉਂਦੇ ਆ ਤੇ ਉਹਨਾਂ ਨੇ ਇਦਾਂ ਕੱਟੜਾ ਵਾਪਰਦੀ ਆ। ਉਹ ਬੜੀ ਮਾੜੀ ਗੱਲ ਹੈ। ਸੋ ਕਿਉਂਕਿ ਇਹਦੇ ਸਾਡਾ ਉੱਥੇ ਬਹੁਤ ਦਾ ਸੰਬੰਧ ਕਿਉਂਦਾ ਮੈਂ ਕੋਸ਼ਿਸ਼ ਕਰੂੰਗਾ। ਹਿਮਾਚਲ ਦੇ ਮੁੱਖ ਮੰਤਰੀ ਨੂੰ ਮਿਲ ਲਈ ਡੀਜੀਪੀ ਸਾਹਿਬ ਨੂੰ ਮੈਂ ਕਾਲ ਕੀਤੀ ਪਰ ਉਹ ਆਟੋ ਸਟੇਸ਼ਨ ਨੇ। ਹਿਮਾਚਲ ਦੇ ਡੀਜੀਪੀ ਸਾਹਿਬ ਨਾਲ ਹੁਣੇ ਮੈਂ ਫਰਾਈ ਕਰਿਆ ਸੀਗਾ ਪਰ ਉਹ ਇਹਦੇ ਜੀ ਆਟੋ ਸਟੇਸ਼ਨ। ਉਹ ਆ ਜਾਂਦੇ ਆ ਮੈਂ ਅੱਜ ਕੋਸ਼ਿਸ਼ ਕਰਦਾ ਕਿ ਟਾਈਮ ਮਿਲ ਜੇ ਤੇ ਮੈਂ ਹਿਮਾਚਲ ਦੇ ਸੀਐਮ ਸਾਹਿਬ ਨੂੰ ਦੀਪੀ ਸਾਹਿਬ ਨੂੰ ਮਿਲ ਕੇ ਇਸ ਮਸਲੇ ਦੀ ਜਿਹੜੀ ਉਹ ਜਾਂਚ ਕਰਾਉਂਦੀ ਆਪਾਂ ਮੰਗ ਕਰਾਂਗੇ ਕਿ ਕੌਣ ਲੋਕ ਸੀਗੇ ਜਿਹੜੇ ਇਹਨਾਂ ਨੂੰ ਪਏ ਔਰ ਅਸੀਂ ਮਤਲਬ ਆਪਣੇ ਤੌਰ ਤੇ ਉਹਨਾਂ ਨੂੰ ਕਹਿ ਕੇ ਉਹ ਬਿਆਨ ਦੇਣ ਅਸੀਂ ਇੱਕ ਜ਼ੀਰੋ ਐਫ ਆਈ ਆਰ ਹੁੰਦੀ ਆ ਅਸੀਂ ਇੱਥੇ ਮਤਲਬ ਮਾਮਲਾ ਜਿਹੜਾ ਪੱਤਰ ਦਰਜ ਕਰਾਂਗੇ ਉਹਨਾਂ ਦੇ ਖਿਲਾਫ ਉਹ ਪੱਤਰ ਦਰਜ ਕਰਕੇ ਹੀ ਮਾਚਲ ਗਵਰਨਮੈਂਟ ਨੂੰ ਭੇਜਾਂਗੇ ਤੇ ਅਸੀਂ ਇਸ ਕੇਸ ਦੀ ਡੀਪਲੀ ਜਾਂਚ ਕਰਾਵਾਂਗੇ ਕਿ ਕਿਉਂ ਇਹ ਘਟਰਾ ਵਾਪਰੀ ਆ ਕਿਹੜੇ ਦੋਸ਼ੀ ਆ ਉਹ ਦੋਸ਼ੀਆਂ ਨੂੰ ਸਜ਼ਾ ਤੋਹ ਤੱਕ ਜਿਹੜੀ ਆ ਅਸੀਂ ਹੱਦ ਸੰਭਵ ਜਿਹੜੀ ਆ ਕੋਸ਼ਿਸ਼ ਕਰਾਂਗੇ ਇਸ ਕਰਕੇ ਮੈਂ ਆਇਆ ਸੀਗਾ ਕੱਲ ਵੀ ਆਉਂਦਾ ਪ੍ਰੋਗਰਾਮ ਸੀਗਾ ਪਰ ਕੱਲ ਉਹਨਾਂ ਦੀ ਕੋਈ ਮੀਟਿੰਗ ਸੀਗੀ ਉਹਦਾ ਉਹ ਤਾਂ ਦੀਜੀ ਸੀਗੀ ਸੋ ਉਹ ਮੈਂ ਉਹਨਾਂ ਨੂੰ ਭਰੋਸਾ ਦਿਵਾ ਕੇ ਆਇਆ ਪੰਜਾਬ ਸਰਕਾਰ ਵੱਲੋਂ ਮੈਂ ਉਹਨਾਂ ਨੂੰ ਕਿਹਾ ਕਿ ਪੂਰੀ ਸਰਕਾਰ ਸਦਾ ਭਗਵਾਨ ਸ੍ਰੀਮਾਨ ਸੀਐਮ ਸਾਹਿਬ ਸਾਰੀ ਉਹਨਾਂ ਦੀ ਗਵਰਨਮੈਂਟ ਜਿਹੜੀ ਆ ਉਹ ਤੁਹਾਡੇ ਨਾਲ ਹੈ ਉਹਦੇ ਵੀ ਕਿਹਾ ਕਿ ਕਿਸੇ ਕਿਸਮ ਦੀ ਮੈਡੀਕਲੀ ਕਿਸੇ ਵੀ ਕਿਸਮ ਦੀ ਉਹਨਾਂ ਦੀ ਮਤ ਦੀ ਲੋੜ ਪਊ ਤਾਂ ਪੰਜਾਬ ਸਰਕਾਰ ਪਰ ਜਿਹੜਾ ਮਾਹੌਲ ਸਿਰਜਿਆ ਗਿਆ ਇਹਨੂੰ ਇਸ ਤਰ੍ਹਾਂ ਦੇਖਦੇ ਹੋ ਕਿ ਇਹ ਨਾ ਗਲਤ ਹੈ ਨਹੀਂ ਨਹੀਂ ਉਹ ਗਲਤ ਹੈ ਬਹੁਤ ਹੀ ਗਲਤ ਹੈ ਇਹ ਤਾਂ ਵਿਚਾਰੇ ਬਾਹਰੋਂ ਆਏ ਸੀ ਇੱਥੇ ਵੀ ਦੇਖੋ ਆਪਣਾ ਅੰਮ੍ਰਿਤਸਰ ਜਿਹੜਾ ਟੂਰਿਸਟ ਹੱਬ ਆ ਸਾਡੇ ਇੱਥੇ ਕਿੰਨੇ ਲੋਕ ਆਉਂਦੇ ਆ ਲੱਖਾਂ ਲੋਕ ਰੋਜ਼ ਆਉਂਦੇ ਆ ਤੇ ਜੇ ਇੱਥੇ ਇਦਾਂ ਦੀ ਘਟਨਾ ਹੋਵੇ ਤੇ ਉਹ ਕਿੰਨੀ ਮਾੜੀ ਗੱਲ ਆ ਇਹ ਬੰਦੇ ਬਾਹਰ ਤੁਸੀਂ ਜਾਣਦੇ ਹੋ ਦੇਖੋ ਉੱਤੇ Shimla ਚ ਸਾਡੇ ਸਭ ਲੋਕ ਦੋਸਤ ਬਿੱਤਰ ਕਹੀ ਨੇ ਪਹਾੜਾਂ ਸਵੇਤ ਬੱਚਿਆ ਸਵੇਤ ਗਏ ਆ ਤੇ ਜੇ ਉੱਥੇ ਇਦਾਂ ਦੀ ਘਟਨਾ ਹੁੰਦੀ ਆ ਤੇ ਬਹੁਤ ਮਾੜੀ ਘਟਨਾ ਨਿੰਦਨਯੋਗ ਆ ਉਸ ਮੈਂ ਦੀ ਨਿੰਦਾ ਵੀ ਕਰਦਾ ਮੈਂ ਹਿਮਾਚਲ ਦੇ ਮੁੱਖ ਮੰਤਰੀ ਨੂੰ ਕਹੂੰਗਾ ਕਿ ਆਪਣੀ ਸਟੇਰ ਦੇ ਵਿੱਚ ਲੌਅ ਐਂਡ ਆਰਡਰ ਜਿਹੜਾ ਖਾਸ ਤੌਰ ਤੇ ਪੂਲਿਸਤਾਨ ਦਾ ਕਿਉਂਕਿ ਮਾਥਲ ਤੇ ਬੇਸ ਹੀ ਜਿਹੜਾ ਜਿਆਦਾ ਜਿਹੜਾ ਟੂਰਿਜ਼ਮ ਦੇ ਹਿੱਸੇ ਤੋ ਇਹਨੂੰ ਮਤਲਬ ਸੰਭਲ ਕੇ ਜਿਹੜਾ ਉਹ ਕੋਸ਼ਿਸ਼ ਕਰਦਗੇ ਮਾਥਲ ਦੇ ਵਿੱਚ ਇਦਾਂ ਨਹੀਂ ਮੁੜ ਕੇ ਕੋਈ ਘਟਨਾ ਦਾ ਵਰਤਾ ਸਰ ਤੁਸੀਂ ਮੋਬਾਈਲ ਦੇ ਵਿੱਚ ਵੀਡੀਓ ਬਣਾਈ ਗਈ ਸੀ ਇਹਨਾਂ ਵੱਲੋਂ ਉਹ ਡੀਰੀਡ ਕਰਾਈ ਗਈ ਪੁਲਿਸ ਵੱਲੋਂ ਅਸੀਂ ਇਹਦਾ ਦੇਖਦੇ ਹਾਂ ਅਸੀਂ ਐਫਆਈਆਰ ਦਰਜ ਕਰ ਔਰ ਉਹ ਚੀਜ਼ਾਂ ਅਸੀਂ ਬਾਅਦ ਦੇ ਵਿੱਚ ਉਹਦੀ ਜਾਂਚ ਕਰਾਵਾਂਗੇ ਐਫਆਈਆਰ ਦੇ ਕੀ ਹੁਕਮ ਦਿੱਤੇ ਗਏ ਹੈ ਐਫਆਈਆਰ ਦੇ ਹੁਕਮ გავਤੇ ਹੈ ਕਿ ਜ਼ੀਰੋ ਐਫਆਈਆਰ ਜਿਹੜੀ ਹੁੰਦੀ ਹੈ ਇਕੱਤਰ ਉਹ ਅਸੀਂ ਦਰਜ ਕਰਾਂਗੇ ਉਹ ਬ ਉਰੇ 1.5 2 ਘੰਟਿਆਂ ਦੇ ਵਿੱਚ ਪਤਾ ਦੱਸ ਦੇ ਹੋ ਜਾਊਗਾ ਉਹਦੇ ਤੋਂ ਬਾਅਦ ਫਿਰ ਅਸੀਂ ਉਹ ਮਹਸਲ ਗਵਰਨਮੈਂਟ ਨੂੰ ਭੇਜਾਂਗੇ ਫਿਰ ਮਹਸਲ ਗਵਰਨਮੈਂਟ ਨਾਲ ਸੰਪਰਕ ਕਰਕੇ ਜਿਹੜਾ ਇਸ ਕੇਸ ਦੀ ਪੂਰੀ ਡੀਪਲੀ ਜਾਂਚ ਕਰਾਂਗੇ ਸਰ ਇੱਕ ਕੰਗੜਾ ਰੋਡ ਤੋਂ ਲੈ ਕੇ ਇਸ ਤਰੀਕੇ ਦੇ ਇਹਨਾਂ ਨੇ ਵੀ ਦੱਸਿਆ ਪਰਿਵਾਰ ਵਾਲੇ ਕਿ ਕੰਗੜਾ ਰੋਡ ਤੋਂ ਲੈ ਕੇ ਇਸ ਤਰ੍ਹਾਂ ਕੀਤਾ ਗਿਆ ਨਹੀਂ ਨਹੀਂ ਬਿਲਕੁਲ ਨਹੀਂ ਇਹ ਚੀਜ਼ ਸਾਹਮਣੇ ਆਈ ਔਰ ਜੇ ਸਾਹਮਣੇ ਜੇ ਇਦਾਂ ਵੀ ਹੋਵੇ ਤਾਂ ਤਾਂ ਵੀ ਮਾੜਾ ਜਿੱਦਾਂ ਵੀ ਹੋਵੇ ਬਹੁਤ ਸੌ ਮਾੜੀ ਗੱਲ ਹੈ ਘਟੜਾ ਮਾੜੀ ਆ ਕਿਸੇ ਵੀ ਰੂਪ ਦੇ ਵਿੱਚ ਹੋਈ ਆ ਘਟੜਾ ਬਹੁਤ ਨਿੰਦਣਯੋਗ ਆ ਠੀਕ ਹੈ